ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਸ਼ਾਨ ਜਿਸ ਪਾਸ ਬੈਠਿਆ ਸੋਹੀਆ ਸਭਨਾਂ ਦਾ ਵੇਸਾ ਵੋ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਕਿਆ ਪੜੀਐ ਕਿਆ ਗੁਣੀਐ ਕਿਆ ਬੇਦ ਪੁਰਾਣਾ ਸੁਣੀਐ ਪੜੈ ਸੁਣੇ ਕਿਆ ਹੋਈ ਜੋ ਸਹਜ ਨਾਮ ਰੇ ਕਿਆ ਪੜੀ ਐ ਕਿਆ ਗੁਣੀ ਐ ਕਿਆ ਵੇਦ ਪੁਰਾਣਾ ਸੁਣੀ ਐ ਪੜੇ ਸੁਣੇ ਕਿਆ ਹੋਈ ਜੋ ਸਹਜ ਨਾ ਮਿਲਿਓ ਸੋਈ ਹਰਕਾਰ ਨਾਮਣ ਜਪਸ ਗਵਾਰਾ ਕਿਆ ਸੋਚੈ ਮਰਮਾਰਾ ਰਹਾ 5000 ਦੀਪਕ ਚਹੀਏ ਇੱਕ ਬਸਤ ਅਗੋਚਰ ਨਹੀਂ ਐ ਬਸਤ ਅਗੋਚਰ ਪਾਈ ਘਟ ਦੀਪਕ ਰਹਾ ਸਮਾਈ ਕਹ ਕਵੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮੰਨਿਆ ਮਨ ਮੰਨੇ ਲੋਗਣਾ ਪਤੀਜੈ ਨਾ ਪਤੀਜੈ ਤਉ ਕੀ ਜੈ ਕਹ ਕਵੀਰ ਅਬ ਜਾਨਿਆ ਜਾਨਿਆ ਤੋ ਮਨ ਮਾਨਿਆ ਮਨ ਮਾਨੇ ਲੋਗ ਨਾਪਤੀਜੈ ਨਾਪਤੀਜੈ ਤੋ ਕੀਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ